ਸ਼੍ਰੋਮਣੀ ਅਕਾਲੀ ਦਲ ਨੇ ਆਉਣ ਵਾਲੀ ਜ਼ਿਮਨੀ ਚੋਣ Tarn Taran ਤੋਂ ਆਪਣੇ ਉਮੀਦਵਾਰ ਦਾ ਵੀ ਐਲਾਨ ਕਰ ਦਿੱਤਾ ਹੈ। ਉਮੀਦਵਾਰ ਕੌਣ ਹੋਣਗੇ ਔਰ ਉਹਨਾਂ ਨੇ ਨਾਲ ਦੇ ਨਾਲ ਹੀ ਜਿਹੜੇ ਉਮੀਦਵਾਰ ਬਣਾਏ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਨੂੰ ਹਲਕਾ ਇੰਚਾਰਜ ਵੀ ਬਣਾ ਦਿੱਤਾ ਹੈ ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਚੋਣ ਇੰਚਾਰਜ ਲਗਾਇਆ ਗਿਆ। ਇਸ ਬਾਰੇ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਕਹਿ ਕੇ ਉੱਥੋਂ ਐਲਾਨ ਕੀਤਾ ਉਮੀਦਵਾਰ ਦਾ ਕਿ ਅਸਲ ਲੜਾਈ ਤਾਂ ਹੁਣ ਪੰਥਕ ਹੈ ਜਿਹੜੀ ਸ਼ੁਰੂ ਹੋਈ ਹੈ ਮਾਝੇ ਦੀ ਧਰਤੀ ਤੋਂ। ਤਾਂ ਇਹ ਜ਼ਿਮਨੀ ਚੋਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਪਹਿਲਾਂ ਉਮੀਦਵਾਰ ਐਲਾਨ ਕਰਨਾ ਇਹ ਕਿਸ ਕਿਸ ਗੱਲਾਂ ਵੱਲ ਇਸ਼ਾਰਾ ਕਰਦਾ, ਕੀ ਕੀ ਸੰਕੇਤ ਦਿੰਦਾ ਹੈ?
ਬਿਲਕੁਲ ਸੰਦੀਪ, ਕਹਿ ਸਕਦੇ ਕਿ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਮਾਝੇ ਦੀ ਧਰਤੀ ਤੋਂ ਹੁਣ ਅਸਲੀ ਲੜਾਈ ਹੋਈ ਹੈ, ਲਾਜ਼ਮੀ ਤੌਰ ਤੇ, ਕਿਉਂਕਿ ਮਾਝੇ ਦੀ ਧਰਤੀ ਦੇ ਇੱਕ ਆਪਣੀ ਉਹਦੀ ਪਛਾਣ ਆ, ਕਿਉਂਕਿ ਇੱਕ ਅਜਿਹੀ ਧਰਤੀ ਹੈ ਪੰਜਾਬ ਦੇ ਵਿੱਚ ਜਿੱਥੋਂ ਸਤਿਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਉਹ ਧਰਤੀ ਆਈ ਹੈ ਤੇ ਜਿੱਥੇ ਹਮੇਸ਼ਾ ਅਣਖ ਤੇ ਜ਼ਮੀਰ ਦੀ ਗੱਲ ਵੀ ਹੁੰਦੀ ਰਹੀ ਹੈ। ਔਰ ਗੱਲ ਇਹ ਵੀ ਹੈ ਕਿ ਸਰਕਾਰ ਦੇ ਨਾਲ ਕਿਵੇਂ ਨਿਬੜਨਾ ਹੈਗਾ ਤੇ ਸਰਕਾਰ ਦੇ ਅੱਗੇ ਕਿਵੇਂ ਵੇਰਨਾ ਹੈਗਾ, ਉਸ ਧਰਤੀ ਤੋਂ ਹਮੇਸ਼ਾ ਹੀ ਆਵਾਜ਼ਾਂ ਜਿਹੜੀਆਂ ਨੇ ਬੁਲੰਦ ਰਹੀਆਂ ਹੈਗੀਆਂ ਨੇ।
ਜੀ।
ਔਰ ਜਿਹੜਾ ਅੱਜ ਉਮੀਦਵਾਰ ਐਲਾਨ ਦਿੱਤਾ ਹੈਗਾ, ਅੱਜ ਦੀ ਤਰੀਕ ਦੇ ਵਿੱਚ ਤੇ ਅਕਾਲੀ ਦਲ ਬਾਜੀ ਮਾਰ ਗਿਆ। ਮਤਲਬ aam aadmi party ਅਕਸਰ ਹੀ ਸਭ ਤੋਂ ਪਹਿਲਾਂ ਉਮੀਦਵਾਰ ਦਾ ਐਲਾਨ ਕਰ ਦਿੰਦੇ ਸੀ, ਲੇਕਿਨ ਇਸ ਵਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਾ ਉਹ ਬਾਜੀ ਮਾਰ ਲਈ ਹੈਗੀ। ਹੁਣ ਸਭ ਤੋਂ ਵੱਡੀ ਗੱਲ, ਹਾਲਾਂਕਿ ਜਿਹੜੀ ਇਹ ਜਿਮਨੀ ਚੋਣ Tarn Taran ਹੋਣੀ ਆ, ਇਹ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਬਰਾਬਰੀ Tarn Taran ਦੀ ਜਿਮਨੀ ਚੋਣ ਹੋਏਗੀ, ਉਸ ਤੋਂ ਪਹਿਲਾਂ ਤੇ ਹੋਣੀ ਨਹੀਂ ਆ, ਲੇਕਿਨ ਅਕਾਲੀ ਦਲ ਨੇ ਆਪਣਾ ਮੁੱਢ ਬੰਨ੍ਹ ਦਿੱਤਾ ਹੈਗਾ, ਸਭ ਤੋਂ ਵੱਡੀ ਗੱਲ। ਔਰ ਜਿਹੜਾ ਅੱਜ ਉਮੀਦਵਾਰ ਉਤਾਰਿਆ, ਇਹ ਜਸਵਿੰਦਰ ਕੌਰ ਨੇ, ਪ੍ਰਿੰਸੀਪਲ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਇਹਨਾਂ ਨੇ ਰਿਟਾਇਰ ਹੋਏ ਨੇ। ਔਰ ਜਿਹੜਾ ਇੱਕ ਆਜ਼ਾਦ ਗਰੁੱਪ ਬਣਾਇਆ, ਕਿਉਂਕਿ ਇੱਕ ਚਰਚਾ ਵਾ ਕਿ ਮਾਝੇ ਦੇ ਵਿੱਚ ਜਿਹੜਾ ਮੁੰਡਾ ਕੋਈ ਬਾਠ ਬਾਠ ਦੱਸਿਆ ਜਾ ਰਿਹਾ, ਜਿਹੜਾ Tarn Taran ਦੇ ਕਾਨੂੰਨ ਜਿਹੜੇ ਮੁਕੱਦਮਿਆਂ ਦੀ ਗੱਲ ਕਰ ਜਾਂ ਕਾਨੂੰਨ ਮੁਤਾਬਕ ਉਹ ਬੰਦਾ ਉੱਥੇ ਸੈਟਲ ਹੋਣਾ ਪਿਆ ਹੈਗਾ ਹਨਾ, ਉਹਦੀਆਂ ਵੱਖ-ਵੱਖ ਅਪਰਾਧਿਕ ਗਤੀਆਂ ਦੇ ਗਤੀਵਿਧੀਆਂ ਦੇ ਵਿੱਚ ਉਹਦੀ ਸ਼ਮੂਲੀਅਤ ਦੱਸੀ ਜਾ ਰਹੀ।
ਜੀ ਜੀ
ਉਹਨਾਂ ਨੇ ਬਾਹਰ ਬੈਠੇ ਹੋਏ ਹੀ ਘੱਟੋ ਘੱਟ Tarn Taran ਦੇ ਡਿਸਟ੍ਰਿਕਟ ਦੀਆਂ ਸੱਤਰ ਪੰਚਾਇਤਾਂ ਉਹਨੇ ਬਣਾਈਆਂ ਸੀ, ਜਿਨ੍ਹਾਂ ਲੋਕਾਂ ਨੂੰ ਉਦੋਂ ਫਾਰਮ ਨਹੀਂ ਮਿਲਦੇ, ਜਿਨ੍ਹਾਂ ਦੇ ਚੁੱਲ੍ਹਾ ਟੈਕਸ ਨਹੀਂ ਮਿਲਦਾ, ਜਿਨ੍ਹਾਂ ਦੀ ਨਾਮਜ਼ਦਗੀ ਨਹੀਂ ਸੀ ਭਰੀ ਜਾ ਰਹੀ ਹੈਗੀ, ਉਹਨੇ ਕੈਨੇਡਾ ਤੋਂ ਬੈਠ ਕੇ ਹੀ ਬਾਠ ਬਾਠ ਨਾਮਕ ਮੁੰਡਾ ਹੈਗਾ, ਉਹਨੇ ਉੱਥੋਂ ਪੂਰੀ ਕਾਰਵਾਈ ਕੀਤੀ, ਪੈਰਵਾਈ ਕੀਤੀ ਸੀ ਤੇ ਸੱਤਰ ਦੇ ਕਰੀਬ ਉਹਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਚੁਣੀਆਂ ਗਈਆਂ ਸੀ।
ਜੀ
Tarn Taran ਸਿਟੀ ਦੀ ਗੱਲ ਜਦੋਂ ਕਰਦੇ ਆ ਤੇ ਨਾਲ ਦੀ ਨਾਲ ਜਦੋਂ ਅਸੀਂ Tarn Taran ਵਿਧਾਨ ਸਭਾ ਹਲਕੇ ਦੀ ਗੱਲ ਕਰਦੇ ਤਾਂ ਕੋਈ ਇੱਕ ਸੌ ਤਿੰਨ ਪੰਚਾਇਤਾਂ ਨੇ, ਇੱਕ ਸੌ ਤਿੰਨ ਪੰਚਾਇਤਾਂ ਦੇ ਵਿੱਚ ਸੱਤਰ ਜਿਹੜੀਆਂ ਨੇ ਪੰਚਾਇਤਾਂ ਨੇ ਉਹ ਇਸ ਪਰਿਵਾਰ ਦੇ ਕੋਲ ਆ, ਮਤਲਬ ਸਰਪੰਚ ਇਹਨਾਂ ਦੀ ਪੈਰਵਾਈ ਦੇ ਕਰਕੇ ਹੀ ਬਣੇ ਨੇ। ਤੇ ਇੱਕ ਵੱਡਾ ਨਾਮ ਆ ਪ੍ਰਿੰਸੀਪਲ ਜਸਵਿੰਦਰ ਕੌਰ, ਕਿਉਂਕਿ ਉਹਦਾ ਜਵਾਈ ਦਾ ਉਹਦਾ ਉੱਥੇ ਆਪਣੀ ਉਹਦੀ ਇੱਕ ਪੈਂਠ ਆ, ਉਹਦਾ ਸਿੱਕਾ ਚੱਲਦਾ ਹੈਗਾ। ਔਰ ਦੂਜਾ ਇਹ ਮੁਕਾਬਲਾ ਅੱਜ ਦੀ ਤਰੀਕ ਦੇ ਨਾਲ ਇਹ ਸਿੱਧਾ ਮੁਕਾਬਲਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਬਨਾਮ aam aadmi party ਦੇ ਵਿਚਕਾਰ।
ਇਹ ਸਿੱਧੀ ਟੱਕਰ ਆ। ਕਾਂਗਰਸ ਜਿਹੜੀ ਆ, ਕਾਂਗਰਸ ਦੀ ਜਿਹੜੀ ਸਥਿਤੀ ਫਿਲਹਾਲ ਐਡੀ ਵਧੀਆ ਨਹੀਂ ਉੱਥੇ Tarn Taran ਦੇ ਵਿੱਚ। ਇੱਕ ਤੇ ਡਾਕਟਰ ਧਰਮਵੀਰ ਅਗਨੀਹੋਤਰੀ ਦੀ ਮੌਤ ਤੋਂ ਬਾਅਦ ਹਲਕਾ ਜਿਹੜਾ ਵਾ ਉਹ ਕਿਸੇ ਨੇ ਉਹ ਹਲਕੇ ਦੀ ਪੁੱਛਗਿੱਛ ਹੀ ਨਹੀਂ ਕੀਤੀ ਹੈਗੀ। ਇਸ ਟਾਈਮ ਹੀ ਉੱਥੇ ਸੱਤ ਅੱਠ ਉਮੀਦਵਾਰ ਜਿਹੜੇ ਆਪੋ ਆਪਣੀ ਉਹਨਾਂ ਦੀ ਪਈ ਹੋਈ ਹੈ। ਤੇ ਜੇ ਕਾਂਗਰਸ ਪਾਰਟੀ ਨੇ ਕੋਈ ਵੱਡਾ ਚਿਹਰਾ ਨਾ ਦਿੱਤਾ, ਜਿਵੇਂ ਚਰਚਾ ਚੱਲਦੀ ਆ ਕਿ ਉੱਥੇ ਜਸਬੀਰ ਸਿੰਘ ਡਿੰਪਾ ਹੋ ਸਕਦੇ ਨੇ ਜਾਂ ਰਮਨਜੀਤ ਸਿੰਘ ਸਿੱਕੀ ਹੋ ਸਕਦੇ ਨੇ, ਫਿਰ ਕਹਿ ਸਕਦੇ ਕਿ ਕਾਂਗਰਸ ਲੜਾਈ ਦੇ ਵਿੱਚ ਹੈ। ਜੇਕਰ ਕਾਂਗਰਸ ਨੇ ਨਵਾਂ ਚਿਹਰਾ ਦਿੱਤਾ ਹੈਗਾ ਜਾਂ ਬਿਲਕੁਲ ਕੀ ਨਾ ਖਾਨਾ ਪੂਰਤੀ ਕੀਤੀ ਹੈਗੀ, ਤੇ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਨਾਲ ਉੱਥੇ ਤੀਜੇ ਨੰਬਰ ਤੇ ਆਏਗੀ।
ਜੀ।
ਸਿੱਧੀ ਲੜਾਈ ਅੱਜ ਜਿਹੜੀ ਆ ਉਹ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਔਰ aam aadmi party ਦੇ ਵਿਚਕਾਰ, ਕਿਉਂਕਿ aam ਆਦਮੀ ਪਾਰਟੀ ਨੇ ਵੱਡਾ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਹੀ ਚੋਣ ਮੈਦਾਨ ਵਿੱਚ ਉਤਾਰਨਾ ਹੈ।
ਔਰ ਇੱਥੇ ਦਿਲਚਸਪ ਗੱਲ ਇਹ ਵੀ ਹੈ ਜੀ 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 ਮੇਰਾ ਸਵਾਲ ਵੀ ਇਹੀ ਸੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਾਂ ਐਲਾਨ ਹੋ ਗਿਆ ਉਮੀਦਵਾਰ ਦਾ, ਇੱਕ ਤਰੀਕੇ ਨਾਲ ਮੰਨਿਆ ਜਾ ਰਿਹਾ ਕਿ aam aadmi party ਨੇ ਵੀ ਅਕਾਲੀ ਦਲ ਦੇ ਜਿਹੜੇ ਸਾਬਕਾ ਵਿਧਾਇਕ ਨੂੰ ਸ਼ਾਮਲ ਕੀਤਾ, ਲਗਭਗ ਉਹੀ ਉਮੀਦਵਾਰ ਨੇ ਉੱਧਰੋਂ।
ਬਿਲਕੁਲ, ਕਿਉਂਕਿ aam aadmi party ਕੋ ਵੀ ਉੱਥੇ ਕੋਈ ਵੱਡਾ ਚਿਹਰਾ ਨਹੀਂ ਸੀ। aam aadmi party ਨੇ ਹੁਣ ਤੱਕ ਸੱਤ ਜਿਮਨੀ ਚੋਣਾਂ ਲੜੀਆਂ, ਉਹ ਸੱਤਾਂ ਚੋਂ ਪੰਜ ਉਹਨਾਂ ਦੇ ਉਮੀਦਵਾਰ ਬਾਹਰ ਹੀ ਸੀ।
ਜੀ
aam aadmi party ਨੂੰ ਆਪਣੇ ਭਮੱਕੜਾਂ ਤੇ ਭਰੋਸਾ ਨਹੀਂ, ਉਹ ਤੇ ਗੈਰਾਂ ਦੇ ਮੋਢਿਆਂ ਤੇ ਲੜਾਈ ਜਿੱਤ ਰਹੇ ਹੈਗੇ ਨੇ, ਕਿਉਂਕਿ aam aadmi party ਦਾ ਹੱਲੇ ਵੀ ਸਰਕਾਰ ਬਣਨ ਦੇ ਬਾਵਜੂਦ ਵੀ aam aadmi party ਪਿੰਡਾਂ ਦੇ ਵਿੱਚ ਆਪਣਾ ਵਜੂਦ ਨਹੀਂ ਬਣਾ ਸਕੀ ਨੇ। ਮਸ਼ਹੂਰੀਆਂ ਦੇ ਨਾਲ ਵਜੂਦ ਨਹੀਂ ਬਣਦੇ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਹੈਗੇ ਨੇ, ਲੋਕਾਂ ਦੇ ਕੰਮ ਕਰਨੇ ਪੈਂਦੇ ਹੈਗੇ ਨੇ, ਤੇ ਇਸ ਕਰਕੇ ਇਸੇ ਕਰਕੇ ਇਹਨਾਂ ਨੂੰ ਬਾਹਰ ਉਮੀਦਵਾਰ ਲਿਆਉਣੇ ਪੈ ਰਹੇ ਨੇ। ਚਾਹੇ ਚੱਬੇਵਾਲ ਦੀ ਗੱਲ ਕਰ ਲਓ, ਚਾਹੇ ਤੁਸੀਂ ਬਰਨਾਲੇ ਦੀ ਗੱਲ ਕਰ ਲਓ, ਚਾਹੇ ਤੁਸੀਂ ਗਿੱਦੜਬਾਹੇ ਦੀ ਗੱਲ ਕਰ ਲਓ, ਚਾਹੇ ਜਲੰਧਰ ਪੱਛਮੀ ਦੀ ਗੱਲ ਕਰ ਲਓ, ਚਾਹੇ ਲੁਧਿਆਣਾ ਪੱਛਮੀ ਦੀ ਗੱਲ ਕਰ ਲਓ, ਜਾਂ ਹੁਣ ਹਰਮੀਤ ਸਿੰਘ ਸੰਧੂ ਦੀ ਗੱਲ ਕਰੋ, aam aadmi party ਪੰਜਾਬ ਦੇ ਵਿੱਚ ਆਪਣਾ ਵਜੂਦ ਨਹੀਂ ਬਣਾ ਸਕੀ ਹਲੇ ਤੱਕ। ਨਾ ਹੀ ਇਹਨਾਂ ਨੂੰ ਜਨਤਾ ਤੇ ਭਰੋਸਾ, ਤੇ ਜਨਤਾ ਨੇ ਜਿਹੜਾ ਭਰੋਸਾ ਕੀਤਾ ਸੀ aam aadmi party, ਉਹ ਇਹਨਾਂ ਦਾ ਭਰੋਸਾ ਟੁੱਟ ਚੁੱਕਾ ਹੈਗਾ। ਤੁਹਾਡੇ ਨੂੰ ਮੁਲਾਜ਼ਮ ਜਥੇਬੰਦੀ ਖਫਾ ਨੇ, ਤੁਹਾਡੇ ਤੋਂ ਕਿਸਾਨ ਜਥੇਬੰਦੀਆਂ ਖਫਾ ਨੇ, ਕਿਸਾਨਾਂ ਤੇ ਇਲਜ਼ਾਮ, ਬੇਰੁਜ਼ਗਾਰਾਂ ਤੇ ਇਲਜ਼ਾਮ, ਮੁਲਾਜ਼ਮ ਜਥੇਬੰਦੀਆਂ ਤੇ ਇਲਜ਼ਾਮ, ਸਰਕਾਰੀ ਮੁਲਾਜ਼ਮਾਂ ਤੇ ਇਲਜ਼ਾਮ, ਅਫਸਰਾਂ ਤੇ ਇਲਜ਼ਾਮ।
ਜੀ
ਅਜਿਹੀ ਸਥਿਤੀ 'ਚ ਤੁਸੀਂ ਲੋਕਾਂ ਦਾ ਕਿਵੇਂ ਭਰੋਸਾ ਜਿੱਤ ਲਓਗੇ? ਹੁਣ ਲੜਾਈ ਹਰਮੀਤ ਸੰਧੂ ਦਾ ਇੱਕ ਆਪਣਾ ਵਜੂਦ ਹੈ। ਦੇਖੋ, ਉਹਦੇ ਪੈਰ ਜੇ ਲੱਗੇ ਹੈਗੇ ਤਾਂ ਅਕਾਲੀ ਦਲ ਕਰਕੇ ਪੈਰ ਲੱਗੇ ਨੇ। ਜੇ ਉਹਨੇ ਤਿੰਨ ਵਾਰ ਇਲੈਕਸ਼ਨ ਜਿੱਤੀ ਹੈਗੀ ਤੇ ਅਕਾਲੀ ਦਲ ਕਰਕੇ ਹੀ ਜਿੱਤੀ ਹੈਗੀ। ਹਾਲਾਂਕਿ ਪਹਿਲਾਂ ਉਹ ਆਜ਼ਾਦ ਲੜਿਆ ਸੀ, ਲੇਕਿਨ ਉਦੋਂ ਅਕਾਲੀ ਦਲ ਦੀ ਸਪੋਰਟ ਸੀ, ਫਿਰ ਦੋ ਸੀਟਾਂ ਉਹਨੇ ਅਗਲੀ ਵਾਰ ਜਿਹੜੇ ਅਸੈਂਬਲੀਆਂ ਸੀ ਉਹ ਉਹਨੇ ਅਕਾਲੀ ਦਲ ਦੀ ਬਦੌਲਤ ਜਿੱਤਿਆ। ਸੁਖਬੀਰ ਸਿੰਘ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਦਾ ਹਰਮੀਤ ਸਿੰਘ ਸੰਧੂ ਤੇ ਪੂਰਾ ਹੱਥ ਰਿਹਾ ਹੈਗਾ। ਜੇ ਹੱਥ ਨਾ ਰਹਿੰਦਾ ਹੁੰਦਾ ਤੇ ਹੁਣ ਹੋ ਸਕਦਾ ਕਿ ਹਰਮੀਤ ਸਿੰਘ ਸੰਧੂ ਕਈ ਮੁਸ਼ਕਲਾਂ ਦੇ ਵਿੱਚ ਫਸਿਆ ਹੁੰਦਾ।
ਜੀ।
ਪਰ ਉਹ ਸਵਾਲ ਆ ਗਿਆ ਕਿ ਲੜਾਈ ਸਿੱਧੀ ਜਸਵਿੰਦਰ ਕੌਰ ਰੰਧਾਵਾ ਦੇ ਤੇ ਅੱਜ ਦੀ ਤਰੀਕ ਨਾਲ ਹਰਮੀਤ ਸਿੰਘ ਸੰਧੂ ਦੇ ਵਿਚਕਾਰ ਹੈਗੀ। ਹੁਣ ਅਗਰ ਗੱਲ ਕੀਤੀ ਜਾਵੇ ਕਿ ਜਦੋਂ ਵੀਹ ਸੌ ਬਾਈ ਦੇ ਵਿੱਚ aam aadmi party ਦੀ ਪੰਜਾਬ ਦੇ ਵਿੱਚ ਹਨੇਰੀ ਆਈ ਸੀ, ਤੇ ਉਦੋਂ ਵੀ ਜਿਹੜਾ ਹਰਮੀਤ ਸਿੰਘ ਸੰਧੂ ਆ ਵੀਹ ਸੌ ਬਾਈ ਦੇ ਵਿੱਚ ਕੋਈ ਅਠੱਤੀ ਉਨਤਾਲੀ ਹਜ਼ਾਰ ਵੋਟਾਂ ਲੈ ਗਿਆ ਸੀ, ਜਦ ਕਿ ਕਸ਼ਮੀਰ ਸਿੰਘ ਸੋਹਲ ਦੀਆਂ ਪੰਜਾਹ ਹਜ਼ਾਰ ਵੋਟਾਂ ਸੀ।
ਜੀ
ਜਦੋਂ ਲੋਕ ਸਭਾ ਚੌਵੀ ਦੀ ਗੱਲ ਕਰੀ ਹੈਗੇ ਤੇ ਜਦੋਂ ਇੱਥੋਂ ਅੰਮ੍ਰਿਤਪਾਲ ਸਿੰਘ ਜਿਹੜੇ ਜਿੱਤ ਜਾਂਦੇ ਹੈਗੇ ਨੇ, ਜਿਹੜੇ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਤੇ Tarn Taran ਦੇ ਇਕੱਲੇ ਸੈਗਮੈਂਟ ਦੀ ਗੱਲ ਕੀਤੀ ਜਾਵੇ ਤਾਂ ਵਿਧਾਨ ਸਭਾ ਹਲਕਾ Tarn Taran ਦੀ ਗੱਲ ਕੀਤੀ ਜਾਵੇ ਤਾਂ ਉਦੋਂ ਅਕਾਲੀ ਦਲ ਫਿਰ ਵੀ ਨੌ ਹਜ਼ਾਰ ਵੋਟ ਲੈ ਗਿਆ ਸੀ ਤੇ aam aadmi party ਨੂੰ ਕੋਈ ਤੇਰਾਂ ਚੌਦਾਂ ਹਜ਼ਾਰ ਸੀ। ਤੇ ਇਸ ਕਰਕੇ ਜਿਹੜੀ ਲੜਾਈ ਹੈ ਇਹ ਸਿੱਧੀ ਲੜਾਈ ਹੋਏਗੀ। ਕਾਂਗਰਸ ਦੀ ਲੜਾਈ ਅੱਜ ਦੀ ਤਰੀਕ ਦੇ ਨਾਲ ਉੱਥੇ ਨਹੀਂ ਦਿਖਾਈ ਦੇ ਰਹੀ ਹੈਗੀ। ਪਰ ਇਹ ਜਿਹੜੀ ਸਵਾਲ ਇਹ ਹੈ ਕਿ ਜਿਹੜੀਆਂ ਪੰਚਾਇਤਾਂ ਜਿਹੜੀਆਂ ਜਿਹੜਾ ਹੁਣ ਹਲਕਾ ਇੰਚਾਰਜ ਜਸਵਿੰਦਰ ਕੌਰ ਰੰਧਾਵਾ ਨੂੰ ਬਣਾਇਆ ਗਿਆ, ਜਿਹੜੇ ਉਹਨਾਂ ਦੇ ਜਵਾਈ ਦੀ ਇਹਨਾਂ ਪਿੰਡਾਂ ਦੇ ਵਿੱਚ ਤੂਤੀ ਬੋਲਦੀ ਆ, ਉਹ ਜਿਹੜੇ ਸਰਪੰਚ ਨੇ ਕੀ ਸਰਕਾਰ ਉਹਨਾਂ ਨੂੰ ਡਰਾਊਗੀ, ਧਮਕਾਊਗੀ, ਜਿਹੜੇ ਰੂਰਲ ਡਿਵੈਲਪਮੈਂਟ ਦਾ ਸਹਿਯੋਗ ਲਏਗੀ, ਪੁਲਿਸ ਦਾ ਸਹਿਯੋਗ ਲਏਗੀ?
ਜੀ
ਕਿਉਂਕਿ ਜਦੋਂ ਸਰਕਾਰਾਂ ਵੀ ਸਰਕਾਰਾਂ ਇੱਦਾਂ ਹੀ ਕਰਦੀਆਂ ਹੈਗੀਆਂ ਨੇ, ਕਿਉਂਕਿ ਜਿੱਤ ਦੀ ਲੜਾਈ ਵਾਸਤੇ ਸਰਕਾਰਾਂ ਤੇ ਦੋਸ਼ ਲੱਗਦੇ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੁੰਦੀ ਆ। ਹੁਣ ਪੰਚਾਇਤਾਂ ਤੇ ਉਹ ਜਿਹੜੇ ਜਸਵਿੰਦਰ ਕੌਰ ਦੇ ਜਵਾਈ ਨੇ ਬਣਾ ਲਈਆਂ, ਗੱਲ ਹੈ ਕਿ ਆਮ ਲੋਕ ਵੋਟਾਂ ਪਾਉਣਗੇ ਕਿ ਨਹੀਂ ਪਾਉਣਗੇ ਉਹ ਆਪਣਾ ਸਵਾਲ ਆ। ਜੇ ਉੱਥੋਂ ਸੁਖਬੀਰ ਸਿੰਘ ਬਾਦਲ ਹੋਣੀ ਸਿੱਧੀ ਟੱਕਰ ਦੇਗੇ ਤੇ ਲਾਜ਼ਮੀ ਤੌਰ ਤੇ ਇਹ ਕਹਿ ਸਕਦੇ ਕਿ ਅਕਾਲੀ ਦਲ ਦੀ ਜਿਹੜੀ ਆ ਵਾਪਸੀ ਬੜੀ ਆਰਾਮ ਨਾਲ ਹੋ ਸਕਦੀ ਹੈਗੀ ਆ, ਕਿ ਜੇ ਉੱਥੇ ਦੂਜੇ ਨੰਬਰ ਤੇ ਵੀ ਰਹਿੰਦੀ ਹੈਗੀ ਤੇ ਵੱਡੀ ਗੱਲ ਆ ਜੀ।
ਜੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੀ ਹੂੰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਲੜਾਈ ਫਿਲਹਾਲ ਦੀ ਘੜੀ, ਅੱਜ ਦੀ ਘੜੀ ਤਾਂ ਲੱਗ ਰਹੀ ਹੈ aam aadmi party versus Shiromani Akali Dal. ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਸਟੇਜ ਤੋਂ ਐਲਾਨ ਕੀਤਾ ਕਿ ਅਸਲੀ ਪੰਥਕ ਲੜਾਈ ਹੁਣ ਸ਼ੁਰੂ ਹੋਣੀ ਹੈ ਝਬਾਲ ਦੀ ਧਰਤੀ ਤੋਂ, ਕਿਉਂਕਿ ਮਾਈ ਭਾਗੋ ਨੇ ਵੀ ਲੜਾਈ ਇੱਥੋਂ ਲੜੀ ਸੀ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜਿਹੜਾ ਇਹ ਦਾਅਵਾ ਹੈ, ਬਾਕੀ ਜਿਹੜੀਆਂ ਸਿਆਸੀ ਧਿਰਾਂ ਨੇ ਪੰਥਕ ਹਲਕਿਆਂ ਦੀਆਂ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਉਮੀਦਵਾਰ ਆਉਣਾ ਹੈ ਕੱਲ੍ਹ ਨੂੰ ਜਾਂ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੋਈ ਉਮੀਦਵਾਰ ਆਏਗਾ, ਉਹ ਕਿਤੇ ਨਾ ਕਿਤੇ ਪੰਥਕ ਸਿਆਸਤ ਦੇ ਵਿੱਚ ਆਪਸੀ ਕੰਪੀਟੀਸ਼ਨ ਜਾਂ ਮੁਕਾਬਲੇਬਾਜ਼ੀ ਕਿੰਨੀ ਕੁ ਬਣਾਈ ਜਾ ਸਕਦੀ ਹੈ ਜੇਕਰ ਦੋ ਤਿੰਨ ਪੰਥਕ ਧਿਰਾਂ ਦੇ ਉਮੀਦਵਾਰ ਆਉਂਦੇ ਇਸ ਮੈਦਾਨ 'ਚ?
ਦੇਖੋ, ਉਸ ਧਰਤੀ ਨੇ, ਉਸ ਮਾਝੇ ਦੀ ਧਰਤੀ ਨੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਸਭ ਤੋਂ ਵੱਧ ਵੋਟਾਂ ਪਾ ਕੇ ਹਿੰਦੁਸਤਾਨ ਦੇ ਵਿੱਚ ਰਿਕਾਰਡ ਬਣਾਇਆ ਸੀ। ਉਹ ਵੱਖਰੀ ਗੱਲ ਕਿ ਸਿਮਰਨਜੀਤ ਸਿੰਘ ਮਾਨ ਨੇ ਮੁੱਲ ਨਹੀਂ ਤਾਰਿਆ ਮਝੈਲਾਂ ਦਾ। ਫਿਰ ਹੁਣ ਆ ਗੱਲ ਕਰੀਏ ਵੀਹ ਸੌ ਚੌਵੀ ਚ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਜਿਤਾ ਕੇ ਜ਼ਮਾਨਤਾਂ ਜ਼ਬਤ ਕਰਵਾ ਦਿੱਤੀਆਂ ਕਈ ਪਾਰਟੀ ਦੀਆਂ, ਲੇਕਿਨ ਉਹ ਠੀਕ ਹੈ ਉਹ ਡਿਬਰੂਗੜ੍ਹ ਸੀ, ਲੇਕਿਨ ਉਹਦੇ ਪਿਓ ਵੱਲੋਂ ਨਾ ਉਹ ਉਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਨਹੀਂ ਵਿਚਰ ਪਾ ਰਹੇ, ਉਹ ਲੋਕਾਂ ਨੂੰ ਇਕੱਠੇ ਕਰ ਨਹੀਂ ਸਕੇ, ਲੋਕਾਂ ਨੂੰ ਲਾਮਬੰਦ ਕਰ ਹੀ ਨਹੀਂ ਸਕੇ। ਘੱਟੋ ਘੱਟ ਤੁਸੀਂ ਮੰਨ ਕੇ ਚਲੋ ਕਿ ਤਿੰਨ ਜਿਹੜੇ ਵਿਧਾਨ ਸਭਾ ਹਲਕੇ ਬਾਹਰ ਕੱਢ ਲਓ ਖਡੂਰ ਸਾਹਿਬ ਚੋਂ, Tarn Taran, ਸੁਲਤਾਨਪੁਰ ਲੋਧੀ ਤੇ ਜੀਰਾ, ਜਿਹੜੇ ਛੇ ਹਲਕੇ ਸੀ ਜਿਹੜੇ ਡਿਸਟ੍ਰਿਕਟ ਅੰਮ੍ਰਿਤਸਰ ਤੇ ਡਿਸਟ੍ਰਿਕਟ Tarn Taran ਦੇ ਹਿੱਸਾ ਸੀ, ਉੱਥੋਂ ਉਹ ਲੋਕਾਂ ਨੂੰ ਲਾਮਬੰਦ ਕਰ ਸਕਦੇ ਸੀ, ਲੇਕਿਨ ਬਾਪੂ ਤਰਸੇਮ ਸਿੰਘ ਹੋਣੀ ਲਾਮਬੰਦ ਕਰ ਹੀ ਨਹੀਂ ਸਕੇ, ਉਹ ਹੋਰ ਹੀ ਖੇਡਾਂ ਦੇ ਵਿੱਚ ਬੀਜੀ ਹੋ ਗਏ, ਜਿਹਦੇ ਚੱਲਦਿਆਂ ਉੱਥੇ ਹੁਣ ਨਾ ਤੇ ਅੰਮ੍ਰਿਤਪਾਲ ਦੇ ਹਲਕੇ ਲੋਕਾਂ ਦੀ ਉੱਥੇ ਪੁੱਛਗਿੱਛ ਨਹੀਂ ਹੈ, ਉਹ ਬਰਕਰਾਰ ਨਹੀਂ ਰੱਖ ਪਾਏ ਗਏ, ਤੇ ਨਾ ਹੀ ਸਿਮਰਨਜੀਤ ਸਿੰਘ ਮਾਨ ਦਾ ਧੜਾ ਜੇ। ਠੀਕ ਹੈ ਕਿ ਇਹਨਾਂ ਦੇ ਉਮੀਦਵਾਰ ਹੋ ਜਾਣਗੇ ਲੇਕਿਨ ਵੋਟਾਂ ਖਰਾਬ ਹੋ ਜਾਣਗੀਆਂ, ਲੇਕਿਨ ਜਿਹੜੇ ਲੋਕ ਆ ਲੋਕ ਉੱਥੋਂ ਦੇ ਦੇਖ ਚੁੱਕੇ ਹੈਗੇ ਨੇ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਉਦੋਂ ਸਰਕਾਰ ਦੀ ਅੜੀ ਭੰਨੀ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਸਰਕਾਰ ਦੀ ਅੜੀ ਭੰਨੀ, ਲੇਕਿਨ ਅੜੀ ਭੰਨਣ ਦੇ ਬਾਵਜੂਦ ਉਹ ਹਲਕਾ ਜਿਹੜਾ ਉਹ ਬਾਪੂ ਤਰਸੇਮ ਸਿੰਘ ਹੋਣੀ ਸੰਭਾਲ ਹੀ ਸਕੇ, ਉਹ ਲੋਕਾਂ ਨੂੰ ਲਾਮਬੰਦ ਨਹੀਂ ਕਰ ਸਕੇ, ਲੋਕਾਂ ਨੂੰ ਜੋੜ ਨਹੀਂ ਸਕੇ। ਤੁਸੀਂ ਮਾਸ ਲੈਵਲ ਤੇ ਸੜਕ ਤੇ ਆ ਕੇ ਪ੍ਰੋਟੈਸਟ ਕਰ ਸਕਦੇ, ਹਲਕੇ ਵਾਈਜ਼ ਪ੍ਰੋਟੈਸਟ ਕਰਦੇ ਸੀ, ਕਸਬੇ ਵਾਈਜ਼ ਤੁਸੀਂ ਪ੍ਰੋਟੈਸਟ ਕਰ ਸਕਦੇ ਸੀ ਕਿ ਸਾਡਾ ਅਸੀਂ ਇੱਕ ਐਮਪੀ ਨੂੰ ਜਿਤਾਇਆ ਤੇ ਉਹਨੂੰ ਤੁਸੀਂ ਬਾਹਰ ਕੱਢੋ। ਲੇਕਿਨ ਬਾਪੂ ਤਰਸੇਮ ਸਿੰਘ ਹੋਣੀ ਕਰ ਨਹੀਂ ਸਕੇ ਹੈਗੇ, ਜਿਹਦੇ ਚੱਲਦਿਆਂ ਉੱਥੇ ਲੋਕ ਦੇਖਣਗੇ ਕਿ ਵੀਹ ਸੌ ਸਤਾਈ ਦੇ ਵਿੱਚ ਕਿਹਨੂੰ ਮਜ਼ਬੂਤ ਕਰਨਾ ਹੈਗਾ। ਤੇ ਜੇ ਅਕਾਲੀ ਦਲ ਲੋਕਾਂ ਦੇ ਵਿੱਚ ਆਪਣੀ ਨਜ਼ਰ ਕਾਮਯਾਬ ਹੋ ਗਿਆ, ਹਾਲਾਂਕਿ ਅੱਜ ਇਕੱਠ ਜਿਹੜਾ ਕੀਤਾ ਹੈਗਾ, ਇਕੱਠ ਤੇ ਲੱਗਦਾ ਕਿ ਵੱਡੀ ਗਿਣਤੀ ਦੇ ਵਿੱਚ ਹੈ, ਲੇਕਿਨ ਹੋ ਸਕਦਾ ਕਿ ਜਿਹੜੇ ਨੇੜਲੇ ਤੇੜਲੇ ਹਲਕਿਆਂ ਤੋਂ ਵੀ ਲੋਕ ਜਿਹੜੇ ਨੇ ਉਹ ਆਏ ਹੋਣ, ਉਹ ਪੱਟੀ ਤੋਂ ਆਏ ਹੋਣਗੇ, ਉਹ ਖੇਮਕਰਨ ਤੋਂ ਆਏ ਹੋਣਗੇ, ਉਹ ਜੰਡਿਆਲਾ ਗੁਰੂ ਤੋਂ ਆਏ ਹੋਣਗੇ, ਉਹ ਬਾਬਾ ਬਕਾਲਾ ਤੋਂ ਆਏ ਹੋਣਗੇ, ਉਹ ਖਡੂਰ ਸਾਹਿਬ ਤੋਂ ਆਏ ਹੋਣਗੇ। ਲੇਕਿਨ ਇੱਕ ਆਪੋਜੀਸ਼ਨ ਪਾਰਟੀ ਵੱਲੋਂ ਜਿਹੜਾ ਇਕੱਠ ਕਰਨਾ ਹੈਗਾ ਉਹ ਆਪਣੇ ਆਪ 'ਚ ਵੱਡੀ ਗੱਲ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨਹੀਂ ਦੇਖੇ, ਲੇਕਿਨ ਵਿਰਸਾ ਸਿੰਘ ਵਲਟੋਹਾ ਦਾ ਮੁੰਡਾ ਗੌਰਵ ਸਿੰਘ ਵਲਟੋਹਾ ਜਿਹੜਾ ਉਹ ਦਿਖਾਈ ਦਿੰਦੇ ਹੈਗੇ ਨੇ, ਹਨਾ, ਕਿਉਂਕਿ ਹਜੇ ਵਿਰਸਾ ਸਿੰਘ ਵਲਟੋਹਾ ਦੀ ਹਜੇ ਵਾਪਸੀ ਨਹੀਂ, ਉਹਨੇ ਅਕਾਲ ਤਖਤ ਸਾਹਿਬ ਨੂੰ ਬੇਨਤੀ ਵੀ ਕੀਤੀ ਹੈਗੀ ਆ।
ਜੀ
ਵਿਰਸਾ ਸਿੰਘ ਵਲਟੋਹੇ ਦਾ ਮੁੰਡੇ ਨੂੰ ਅਕਾਲੀ ਦਲ ਨੇ ਕਮੇਟੀ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ, ਲੇਕਿਨ ਗੁਲਜ਼ਾਰ ਸਿੰਘ ਰਣੀ ਕਿਉਂਕਿ ਸਿਆਣੇ ਸ਼ਰੀਫ ਜਿਹੜੇ ਹੈਗੇ ਨੇ ਉਹਨਾਂ ਨੂੰ ਉੱਥੇ ਇੰਚਾਰਜ ਲਾਇਆ। ਲੇਕਿਨ ਗੱਲ ਹੈ ਕਿ ਕੈਨੇਡਾ ਤੋਂ ਇਹ ਜਿਹੜੀਆਂ ਵੇ ਚਰਖੜੀਆਂ ਘੁੰਮਣੀਆਂ ਆਈਆਂ, ਕਿ ਕੈਨੇਡਾ ਤੋਂ ਇਸ਼ਾਰੇ ਹੋਣੇ ਕਿ ਜਿਹੜਾ ਉੱਥੋਂ ਮੁੰਡਾ ਬਾਠ ਬਾਠ ਦੱਸਿਆ ਜਾ ਰਿਹਾ ਵਾ, ਉਹ ਕਿਵੇਂ ਇਸ ਮਸਲੇ ਦੇ ਵਿੱਚ ਜਿਹੜਾ ਵਾ ਉਹ ਕਾਰਵਾਈ ਕਰਦੇ ਹੈਗੇ। ਔਰ ਮਾਝਾ ਜਿਹੜਾ ਅਕਾਲੀ ਦਲ ਦਾ ਬੜਾ ਸਟਰੋਂਗ ਰਿਹਾ ਗਿਆ। ਜੇ ਅੱਜ ਉੱਥੋਂ ਕਾਂਗਰਸ ਪਾਰਟੀ ਦੇ ਐਮ ਐਲ ਏ ਜਿੱਤੇ ਹੈਗੇ ਨੇ, ਉਹ ਇਸ ਕਰਕੇ ਜਿੱਤੇ ਹੈਗੇ ਨੇ ਤੇ ਉੱਥੇ ਅਕਾਲੀ ਦਲ ਮਜ਼ਬੂਤ ਰਿਹਾ ਸੀ।
ਜੀ
ਅਕਾਲੀ ਦਲ ਉੱਥੇ ਹਲਕਿਆਂ ਦੇ ਵਿੱਚ ਦੂਜੇ ਨੰਬਰ ਤੇ ਰਿਹਾ ਹੈਗਾ, ਇਸ ਕਰਕੇ ਕਾਂਗਰਸ ਪਾਰਟੀ ਦੇ ਲੀਡਰ ਤੋਂ ਐਮ ਐਲ ਏ ਬਣੇ ਨੇ। ਪੰਜਾਬ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਗੱਲ ਕੀਤੀ ਜਾਵੇ, ਕੋਈ ਅਠਵੰਜਾ ਹਲਕੇ ਨੇ ਜਿੱਥੋਂ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਹੈਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਦੇਖਿਆ ਕਿ ਅਗਰ ਉੱਥੋਂ ਸ਼ੁਰੂਆਤ ਇਹ ਹੋ ਜਾਂਦੀ ਹੈ, ਜੇ ਜਸਵਿੰਦਰ ਕੌਰ ਰੰਧਾਵਾ ਹੋਣੀ ਸਖਤ ਟੱਕਰ ਦੇ ਦਿੰਦੇ ਹੈਗੇ ਨੇ, ਉਹਨਾਂ ਦੇ ਕੈਨੇਡਾ ਬੈਠੇ ਜਵਾਈ ਪੂਰੀ ਗੇਮ ਘੁਮਾ ਦਿੰਦੇ ਹੈਗੇ, ਤੇ ਲਾਜ਼ਮੀ ਤੌਰ ਤੇ ਇਸ ਵਾਰ aam aadmi party ਨੂੰ ਇਹ ਜਿਹੜੀ ਲੜਾਈ ਜਿਹੜੀ ਆ, ਇਹ ਜਿਹੜੀ ਸਿੱਖ ਜਿਹੜੀ ਜਿੱਤਣੀ ਏਡੀ ਸੌਖੀ ਨਹੀਂ ਹੋਏਗੀ। ਇੱਕ ਤੇ ਪਿਓਰ ਜਿਹੜਾ ਹੈਗਾ ਨਿੰਨਿਆਨਵੇਂ ਪਰਸੈਂਟ ਜਿਹੜਾ ਹਲਕਾ, ਇਹ ਬਿਲਕੁਲ ਪੇਂਡੂ ਹਲਕਾ, ਇੱਕ ਸੌ ਤਿੰਨ ਤੇ ਪੂਰਾ ਮਝੈਲਾਂ ਦਾ ਟਿਪੀਕਲੀ ਮਝੈਲ ਏਰੀਆ ਹੈਗਾ।
ਜੀ
ਜਿਹੜੀ ਸ਼ਹਿਰ ਦੀ ਵੋਟ ਦੀ ਗੱਲ ਕੀਤੀ, ਉੱਥੇ ਦਸ ਬਾਰਾਂ ਹਜ਼ਾਰ ਬੀਜੇਪੀ ਦੀ ਵੋਟ ਹੈਗੀ ਆ, ਪਰ ਫਿਰ ਵੀ ਉੱਥੇ ਜਿਹੜੇ ਪਿੰਡਾਂ 'ਚ ਲੋਕ ਜਿਹੜੇ ਆ ਕੇ ਨੇ ਉਹ ਜ਼ਿਆਦਾ ਉਹੀ ਬੈਠੇ ਹੈਗੇ ਨੇ।
ਜੀ ਜੀ
ਇਸ ਕਰਕੇ ਸਰਕਾਰ ਵਾਸਤੇ ਜਲੰਧਰ ਤੇ ਲੁਧਿਆਣਾ ਇਹ ਬੜੀਆਂ ਸੌਖੀਆਂ ਜਿਹੀਆਂ ਸੀਟਾਂ ਸੀਟਾਂ ਸੀ ਕਿ ਉੱਥੇ ਆਮ ਲੋਕੀ ਸ਼ਹਿਰੀ ਨੇ, ਬਿਜ਼ਨਸਮੈਨ ਆ ਜਿਹੜੇ ਮੂੰਹ ਦੇ ਰਹੀ ਕਿ ਆਪਾਂ ਕਹਿੰਦੇ ਕਿ ਕਿਸੇ ਨੂੰ ਬੁਰਾ ਨਹੀਂ ਕਹਿੰਦੇ ਹੈਗੇ, ਪਰ ਇਹ ਸਿੱਧੇ ਧਾਕੜ ਲੋਕ ਨੇ।
ਜੀ
ਹੁਣ ਉਹਨਾਂ ਦੇਖਣਾ ਕਿ ਝਾੜੂ ਵਾਲਿਆਂ ਦੇ ਕਿੰਨੇ ਪੱਲੇ ਰਹਿ ਗਿਆ ਜਾਂ ਝਾੜੂ ਵਾਲੇ ਉੱਥੇ ਕਿੰਨਾ ਲੋਕਾਂ ਦਾ ਦਿਲ ਜਿੱਤਦੇ, ਕਸ਼ਮੀਰ ਸੋਲ ਜਿਨ੍ਹਾਂ ਦੀ ਬੇਵਕਤੀ ਮੌਤ ਹੈ ਉਹ ਲੋਕਾਂ ਦੇ ਵਿੱਚ ਕਿੰਨਾ ਵਿਚਰੇ ਹੈਗੇ ਨੇ, ਉਹ ਆਪਣੇ ਆਪ 'ਚ ਵੱਡਾ ਸਵਾਲ। ਤੀਜੀ ਮਹੱਤਵਪੂਰਨ ਗੱਲ ਹੈ ਕਿ ਬਾਕੀ ਜਿਹੜੇ ਅਕਾਲੀ ਦਲ ਦੇ ਜਿਹੜੇ ਹੋਰ ਵੱਖ ਵੰਨ ਸੁਵੰਨੇ ਅਕਾਲੀ ਦਲ ਨੇ, ਉਹਨਾਂ ਦੇ ਕੈਂਡੀਡੇਟ ਉੱਥੇ ਇੰਨੇ ਮਾਇਨੇ ਨਹੀਂ ਰੱਖਦੇ। ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਉਹ ਮਾਇਨੇ ਰੱਖਦਾ ਹੈਗਾ ਕਿ ਉਹ ਕਿੰਨਾ ਸਟਰੋਂਗ ਦਿੰਦੇ ਹੈਗੇ ਨੇ। ਔਰ ਤੀਜੀ ਗੱਲ ਹੈ ਕਿ ਬੀਜੇਪੀ ਕਿਹੜਾ ਕੈਂਡੀਡੇਟ ਉਤਾਰਦੀ ਹੈਗੀ।
ਜੀ
ਜੇ ਤੇ ਬੀਜੇਪੀ ਨੇ ਵੀ ਉੱਥੇ ਜਿਹੜਾ ਕੈਂਡੀਡੇਟ ਉਤਾਰਦੀ ਉਹ ਸ਼ਹਿਰ ਦੇ ਵਿੱਚ ਹੋ ਸਕਦਾ ਕਿ Tarn Taran ਤੋਂ ਦਸ ਬਾਰਾਂ ਹਜ਼ਾਰ ਵੋਟ ਲੈ ਜੇ, ਪਰ ਉਹ ਫਿਰ ਕਾਂਗਰਸ ਪਾਰਟੀ ਦੀ ਜਿਹੜੀ ਵੋਟ ਆ ਉਹ ਖ- ਖਰਾਬ ਹੋ ਸਕਦੀ।
ਜੀ
ਉਹ ਦੂਜਾ ਹਰਮੀਤ ਸਿੰਘ ਸੰਧੂ ਨੂੰ ਲੈ ਕੇ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਸੀ ਸਰਕਾਰ, ਉਹ ਸੋਵਾਂ ਕਹਿੰਦੇ ਕਿ ਹਰਮੀਤ ਸਿੰਘ ਸੰਧੂ ਜਿਹੜਾ ਵਾ ਉਹ ਉਹਨੂੰ ਆਪ ਵਾਲੇ ਪਾਰਟੀ 'ਚ ਸ਼ਾਮਲ ਨਹੀਂ ਕਰਨਗੇ।
ਜੀ।
ਉਹਦੇ ਪਿਛਲੀਆਂ ਜਿਹੜੇ ਕੰਮ ਕੀਤੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ, ਲੇਕਿਨ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਉਹਨਾਂ ਨੂੰ ਪੁੱਛਿਆ ਨਹੀਂ।
ਜੀ।
ਤੇ ਹੋ ਸਕਦਾ ਕਿ ਜੇ ਆਮ ਆਦਮੀ ਪਾਰਟੀ ਦੇ ਉੱਥੇ ਬਾਗੀ ਖਲੋ ਗਏ ਹੈਗੇ ਤੇ ਫਿਰ ਲੜਾਈ ਜਿਹੜੀ ਹੈ ਇੱਕ ਸਿੱਧੀ ਦੀ ਸਿੱਧੀ ਜਿਹੜੀ ਟੱਕਰ ਆ ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਰਹਿਣ ਵਾਲੀ ਆ। ਅੱਜ ਦੀ ਤਰੀਕ ਦੇ ਨਾਲ ਜੇ ਕਾਂਗਰਸ ਪਾਰਟੀ ਦਾ ਕੋਈ ਵੱਡਾ ਚਿਹਰਾ ਆ ਗਿਆ ਤੇ ਹੋ ਸਕਦਾ ਕਿ ਮੁਕਾਬਲਾ ਤਿਕੋਣਾ ਵੀ ਹੋ ਜਾਵੇ।
ਜੀ, ਬਹੁਤ ਸ਼ੁਕਰੀਆ ਜੀ।